ਭਾਈਚਾਰੇ ਨੂੰ ਵੀ ਔਰ ਬਾਕੀ ਧਰਮਾਂ ਨੂੰ ਵੀ, ਜਿਨ੍ਹਾਂ ਜਿਹੜੇ ਸਾਰੇ ਧਰਮਾਂ ਦੀਆਂ ਬੇਅਦਬੀਆਂ ਹੋਈਆਂ ਨੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਜਦੋਂ ਇਹ ਆਮ ਆਦਮੀ ਪੰਜਾਬ 'ਚ ਆਪਣਾ ਭਵਿੱਖ ਤਲਾਸ਼ ਰਹੀ ਸੀ, ਆਪਣੇ ਪੈਰ ਜਮਾ ਰਹੀ ਸੀ, ਇਹ ਬੇਅਦਬੀਆਂ ਉਦੋਂ ਹੀ ਸ਼ੁਰੂ ਹੋ ਗਈਆਂ ਸੀ। ਉਸ ਤਹਿਤ ਹੀ ਦੋ ਹਜ਼ਾਰ ਸੋਲਾਂ 'ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ, ਉਹਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਵਜ਼ 'ਚ ਜਿਹੜਾ ਨੱਬੇ ਲੱਖ ਰੁਪਈਆ ਟਰਾਂਸਫਰ ਹੁੰਦਾ ਇੱਕ ਅਕਾਊਂਟ 'ਚੋਂ, ਨਰੇਸ਼ ਯਾਦਵ ਦੇ ਅਕਾਊਂਟ 'ਚੋਂ ਵਿਜੇ ਕੁਮਾਰ ਦੇ ਅਕਾਊਂਟ 'ਚ ਨੱਬੇ ਲੱਖ ਰੁਪਈਆ ਆਮ ਆਦਮੀ ਵੱਲੋਂ ਦਿੱਤਾ ਜਾਂਦਾ ਹੈ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਲਈ। ਔਰ ਉਹਦੀ ਜਿਹੜੀ ਪੈਰਵਾਈ ਕਰਦੇ ਨੇ ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ, ਇਹ ਦੋਨੋਂ ਇਹਦੀ ਪੈਰਵਾਈ ਕਰਦੇ ਨੇ। ਔਰ ਮੇਨ ਜਿਹੜਾ ਸਾਡਾ ਦੋਸ਼ੀ, ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ ਜੋ ਸਾਡੇ ਆਪਣੇ ਧਰਮ ਦਾ ਹੋ ਕੇ, ਜਮੀਲੁਰ ਰਹਿਮਾਨ, ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ, ਉਹਨਾਂ ਦੀ ਮਹਿਮਾਨ ਨਵਾਜ਼ੀ ਕਰਦਾ ਸੀ, ਇਸ ਸ਼ਹਿਰ 'ਚ ਬੈਠ ਕੇ, ਸਾਡੇ ਹੀ ਸ਼ਹਿਰ 'ਚ ਬੈਠ ਕੇ ਸਾਡੇ ਹੀ ਧਰਮ ਗ੍ਰੰਥ ਦੀ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਥਾਨ ਦਿੱਤਾ, ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਹਮਾਇਤ ਕੀਤੀ, ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ, ਜਿਹਦੇ 'ਚ ਜਮੀਲੁਰ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫ ਤੋਂ। ਦੇਖੋ, ਤੁਸੀਂ ਦੇਖੋ, ਜਿਹੜੀ ਇਹ ਸਿਲੈਕਟ ਕਮੇਟੀ ਹੈ ਜਿਹਦੇ 'ਚ ਲਿਖਿਆ ਜਾਂਦਾ ਹੈ, ਇਹਨਾਂ ਨੂੰ ਸੁਝਾਅ ਦੇਣ ਲਈ ਚੁਣਿਆ ਗਿਆ। ਇਹ ਲਿਖਿਆ ਗਿਆ, ਪੰਜਾਬ ਵਿਧਾਨ ਸਭਾ ਸਕੱਤਰੇਤ ਅਧਿਸੂਚਨਾ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਨੰਬਰ ਐਲ ਏ ਦੋ ਹਜ਼ਾਰ ਪੱਚੀ, ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਮਿਤੀ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਈ ਪੰਜਾਬ ਵਿਧਾਨ ਸਭਾ ਦੀ ਬੈਠਕ ਦੌਰਾਨ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਸਿਲੈਕਟ ਕਮੇਟੀ ਨੂੰ ਸੌਂਪਣ ਸੰਬੰਧੀ ਸਰਬਸੰਮਤੀ ਨਾਲ ਪਾਸ ਹੋਏ ਪ੍ਰਸਤਾਵ ਅਨੁਸਾਰ ਇਸ ਬਿੱਲ ਤੇ ਸਿਲੈਕਟ ਕਮੇਟੀ ਵਿੱਚ ਕੰਮਕਾਰ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਹੇਠ ਲਿਖੇ ਮਾਨਯੋਗ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਹਦੇ ਚ ਮਾਨਯੋਗ ਮੈਂਬਰ ਸਾਹਿਬ ਨੇ ਸਾਡੇ ਪੰਦਰਵੇਂ ਨੰਬਰ ਤੇ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ, ਜਿਨ੍ਹਾਂ ਦੀਆਂ ਮੈਂ ਅੱਜ ਤੁਹਾਨੂੰ ਦੇ ਦੱਸ ਦਿਆਂ ਕਿ ਆ ਉਸ ਟਾਈਮ ਦੀ ਉਹਨਾਂ ਦੀ ਫੋਟੋਜ਼ ਨੇ, ਆ ਜਿਹੜੀਆਂ ਪਿਕਸ ਨੇ, ਇਹ ਉਸ ਟਾਈਮ ਦੀਆਂ ਨੇ ਜਦੋਂ ਸਾਡੇ ਹੀ ਮਲੇਰਕੋਟਲੇ 'ਚ ਸਾਡੇ ਹੀ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ ਜਾਂਦੀ ਹੈ ਔਰ ਕੋਰਟ 'ਚ ਬੈਠ ਕੇ ਇਸ ਬੰਦੇ ਦੀ, ਨਰੇਸ਼ ਯਾਦਵ ਦੀ ਪੈਰਵਾਈ ਕਰਨ ਲਈ ਜਿਹੜੀ ਕਮੇਟੀ ਬਣਾਈ ਜਾਂਦੀ ਹੈ, ਜਮੀਲੁਰ ਰਹਿਮਾਨ ਸਾਹਿਬ ਇਹ ਬੈਠੇ ਹੋਏ ਨੇ, ਹਰਪਾਲ ਚੀਮਾ ਸਾਹਿਬ ਬੈਠੇ ਹੋਏ ਨੇ, ਜਿਹੜੇ ਇਹਨਾਂ ਦੀ ਪੈਰਵੀ ਕਰ ਰਹੇ ਨੇ। ਔਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਇਹਨਾਂ ਨੂੰ ਬਚਾਉਣ ਲਈ ਔਰ ਪੂਰੀ ਕੋਸ਼ਿਸ਼ ਦੇ ਤਹਿਤ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ Director Prosecution and Litigation Department, S S P, D C, D A, ਇਹ ਚਾਰ ਜਿਹੜੇ ਬੰਦੇ ਡਿਪਾਰਟਮੈਂਟ, ਮੈਂ ਕਹਾਂ ਕਿ ਇਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਬਚਾਉਣ ਲਈ, ਪਰ ਮਾਨਯੋਗ ਸਾਡੇ ਜੱਜ ਸਾਹਿਬ ਗਰੇਵਾਲ ਸਾਹਿਬ, ਉਹਨਾਂ ਨੇ ਸਬੂਤਾਂ ਨੂੰ ਦੇਖਦੇ ਹੋਏ, ਨੱਬੇ ਲੱਖ ਜਿਹੜੀ ਟ੍ਰਾਂਸਫਰ ਉਹਨੂੰ ਦੇਖਦੇ ਹੋਏ ਔਰ ਹੋਰ ਬਾਕੀ ਸਬੂਤਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਇਹਨੂੰ ਸਜ਼ਾ ਦਿੱਤੀ ਨਰੇਸ਼ ਯਾਦਵ ਨੂੰ। ਹੁਣ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਇਹਨਾਂ ਨੇ ਲੈਟਰ ਲਿਖੇ, ਸਾਡੇ ਡੀਸੀ ਮੈਡਮ ਉਸ ਟਾਈਮ ਸੀ ਪੱਲਵੀ ਜੋਸ਼ੀ, ਤੇ ਇਹਨਾਂ ਨੂੰ ਇਹਨਾਂ ਨੇ ਲੈਟਰ ਲਿਖ ਕੇ ਕਿਹਾ ਜਿਹੜੇ ਗਵਾਹ ਸੀ ਉਹ ਆਪਣਾ ਕੇਸ ਵਾਪਸ ਲੈਣਾ ਚਾਹੁੰਦੇ ਨੇ। ਪਹਿਲਾਂ ਮੈਂ ਉਹ ਗਵਾਹਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਕਿਸ ਆਧਾਰ ਤੇ, ਕੀ ਉਹਨਾਂ ਨੂੰ ਚੜਾਵਾ ਦਿੱਤਾ ਗਿਆ, ਡਰਾਇਆ ਗਿਆ, ਕਿਸ ਆਧਾਰ ਤੇ ਉਹਨਾਂ ਨੇ ਆਪਣੇ ਜਿਹੜੇ ਨੇ ਬਿਆਨ ਵਾਪਸ ਲਏ? ਪਹਿਲਾਂ ਤਾਂ ਮੇਰਾ ਸਵਾਲ ਉਹਨਾਂ ਨੂੰ, ਮੁਸਲਮਾਨ ਹੋਣ ਦੇ ਨਾਤੇ ਮੁਹੰਮਦ ਅਸ਼ਰਫ ਸਾਹਿਬ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਵਾਪਸ ਕਿਉਂ ਲਿਆ? ਅਗਰ ਉਹਨਾਂ ਨੂੰ ਡਰਾ ਕੇ ਧਮਕਾਇਆ ਗਿਆ ਤਾਂ ਜਦੋਂ ਦੋਸ਼ੀ ਸਾਬਤ ਹੋ ਗਏ ਤਾਂ ਹੁਣ ਉਹ ਸਾਹਮਣੇ ਕਿਉਂ ਨਹੀਂ ਆ ਰਹੇ ਹੈਗੇ? ਉਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਕੀ ਉਹਨਾਂ ਤੇ ਕੋਈ ਪ੍ਰੈਸ਼ਰ ਪਾਇਆ ਗਿਆ ਤਾਂ ਉਹ ਚੁੱਪ ਬੈਠੇ ਨੇ, ਜਾਂ ਉਹਨਾਂ ਨੂੰ ਕੁਝ ਚੜਾਵਾ ਚੜਿਆ? ਇਹ ਦੋਨੋਂ ਪੂਰੇ ਸਾਡਾ ਮੁਸਲਿਮ ਸਮਾਜ ਇਹ ਜਾਣਨਾ ਚਾਹੁੰਦਾ ਕਿ ਉਹ ਚੁੱਪ ਕਿਉਂ ਨੇ। ਔਰ ਦੂਸਰੀ ਗੱਲ ਇਹ ਹੈ, ਜਮੀਲੁਰ ਰਹਿਮਾਨ ਸਾਹਿਬ ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਸੀ, ਪੂਰੀ ਇਹਨਾਂ ਨੇ ਮਹਿਮਾਨ ਨਵਾਜ਼ੀ ਦਾ ਪੂਰੀਆਂ ਹੱਦਾਂ ਪਾਰ ਕਰ ਦਿੱਤੀਆਂ ਕਿ ਇੱਕ ਕੁਰਾਨ ਸ਼ਰੀਫ ਆਪਣੀ ਧਾਰਮਿਕ ਕਿਤਾਬ ਦੀ ਬੇਅਦਬੀ ਬੇਹੁਰਮਤੀ ਹੋ ਗਈ, ਪਰ ਉਹ ਚੁੱਪ ਬੈਠੇ ਰਹੇ। ਮੈਂ ਇੱਕ ਹੋਰ ਗੱਲ ਕਹਾਂ, ਕਹਿੰਦੇ ਜੀ ਆਮ ਆਦਮੀ ਨੇ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ। ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਹਾ ਗਿਆ ਕਿ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ। ਉਹਦੇ 'ਚ ਜਮੀਲੁਰ ਰਹਿਮਾਨ ਸਾਹਿਬ ਦਾ ਨਾਮ ਬਹੁਤ ਉੱਚ ਪੱਧਰ ਤੇ ਆਉਂਦਾ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਮੀਲੁਰ ਰਹਿਮਾਨ ਸਾਹਿਬ ਤਾਂ ਬਹੁਤ ਹੇਠਲੇ ਦਰਜੇ ਤੋਂ ਉਹਨਾਂ ਨੂੰ, ਪਰ ਮੈਂ ਦੱਸ ਦਿਆਂ ਕਿ ਜਿਹੜੀ ਬੇਅਦਬੀ, ਜਿਹੜਾ ਉਹਨਾਂ ਨੇ ਆਪਣਾ ਜ਼ਮੀਰ ਗਿਰਵੀ ਰੱਖਿਆ, ਮੈਂ ਇਹ ਕਹੂੰਗੀ ਇਹ ਜ਼ਮੀਰ ਗਿਰਵੀ ਰੱਖ ਕੇ ਇਹਨਾਂ ਨੂੰ ਇਹ ਟਿਕਟ ਦਿੱਤੀ ਗਈ, ਕਿਉਂਕਿ ਹੋਰ ਵੀ ਬਹੁਤ ਕਾਬਿਲ ਇੱਥੇ ਲੋਕ ਸੀ ਜਿਹੜੇ ਜਿਹੜੇ ਇਹ ਡਿਜ਼ਰਵ ਕਰਦੇ ਸੀ ਇਹ ਟਿਕਟ, ਪਰ ਉਹਨਾਂ ਨੂੰ ਨਹੀਂ ਦਿੱਤੀ ਗਈ। ਇਹਨਾਂ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ, ਨਰੇਸ਼ ਯਾਦਵ ਨੂੰ ਬਚਾਇਆ, ਉਹਦੀ ਪੂਰੀ ਮਹਿਮਾਨ ਨਵਾਜ਼ੀ ਕੀਤੀ, ਜਿਹਦੇ ਬਦਲੇ ਇਹਨੂੰ ਇਹ ਟਿਕਟ ਦਿੱਤੀ ਗਈ।